ਦੋਸਤੋ, ਹੁਣੇ ਹੁਣੇ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਜੋ ਕਿ ਪਿੰਡ ਬਦਰੀ ਦੀ ਦੱਸੀ ਜਾ ਰਹੀ ਹੈ ਕਿ ਜੋ ਕਿ ਪੰਜਾਬ ਹਿਮਾਚਲ ਬਾਰਡਰ ਏਰੀਆ ਦੇ ਸਥਿਤ ਹੈ, ਜਿੱਥੇ ਕਿ ਮੀਂਹ ਪੈਣ ਕਾਰਨ ਬਹੁਤ ਭਾਰੀ ਤਬਾਹੀ ਆਈ ਹੈ। ਤੁਸੀਂ ਦੇਖ ਸਕਦੇ ਹੋ ਦੋਸਤੋ, ਮੀਂਹ ਪੈਣ ਕਾਰਨ ਪਾਣੀ ਜੋ ਕਿ ਤੇਜ਼ ਰਫ਼ਤਾਰ ਦੇ ਨਾਲ, ਜਿਸ ਦੇ ਵਿੱਚ ਕਿ ਕਈ ਲੋਕਾਂ ਦੇ ਘਰ ਜੋ ਕਿ ਤਹਿਸ ਨਹਿਸ ਹੋ ਚੁੱਕੇ ਨੇ। ਦੋਸਤੋ, ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਕਿ ਕਈ ਲੋਕ ਲਾਪਤਾ ਹੋ ਚੁੱਕੇ ਨੇ। ਦੋਸਤੋ, ਤੁਹਾਨੂੰ ਵੀ ਦਿਖਾਉਣੇ ਇਸ ਪੂਰੀ ਵੀਡੀਓ ਨੂੰ, ਜਿਸ ਨੇ ਸਾਰੇ ਹੀ ਲੋਕਾਂ ਨੂੰ ਇੱਕ ਵਾਰ ਹੈਰਾਨ ਕਰਕੇ ਦਿੱਤਾ। ਲੈ ਕੇ ਚੱਲਦੇ ਤੁਹਾਨੂੰ ਵੀ ਉਸ ਪੂਰੀ ਵੀਡੀਓ ਦੇ ਵੱਲ, ਅਖੀਰ ਤੱਕ ਇਸ ਨੂੰ ਜ਼ਰੂਰ ਦੇਖਿਓ।
ਆ ਦੇਖ ਲਓ ਜੀ ਬਾਥੜੀ। ਆ ਦੇਖ ਲਓ ਜੀ, HN factory ਕੋਲ ਬਾਥੜੀ ਆ। ਪੰਪ ਦੇਖ ਲਓ, ਪੰਪ ਕੋ ਕਿੰਨਾ ਪਾਣੀ ਆ ਗਿਆ ਜੀ। ਪੰਪ।